ਬੱਚੇ, ਬਜ਼ੁਰਗ ਜਿਹੜੇ ਇੱਥੇ ਆਏ ਨੇ, ਇੰਨੀ ਗਰਮੀ ਦੇ ਵਿੱਚ ਆਪਣਾ ਟਾਈਮ ਦੇ ਰਹੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਗੋਗੀ ਜੀ ਨੇ, ਸਹਿਜਪੁਰਾ ਸਾਹਿਬ ਨੇ ਦੱਸਿਆ ਕਿ ਜਿੰਨੀਆਂ ਵੀ ਪਾਰਟੀਆਂ ਅੱਜ ਇਲੈਕਸ਼ਨ ਲੜ ਰਹੀਆਂ ਨੇ, ਉਹਨਾਂ ਚੋਂ ਪੰਜ ਪ੍ਰਮੁੱਖ ਨੇ। ਪੰਜਾਂ ਚੋਂ ਇੱਕ ਧਿਰ ਸਾਡੀ ਹੈ, ਚਾਰ ਧਿਰਾਂ ਜਿਹੜੀਆਂ ਨੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਹ ਗੱਲ ਅੱਡ ਹੈ ਕਿ ਜਦੋਂ ਤੋਂ ਉਹ ਮੈਦਾਨ 'ਚ ਨੇ, ਉਦੋਂ ਤੋਂ ਹੀ ਅਸੀਂ ਮੈਦਾਨ 'ਚ ਹਾਂ। ਪਹਿਲੀ ਗੱਲ ਤਾਂ ਮੈਂ ਇਹ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਉਹ ਬਣੀ ਕਿਉਂ ਤੇ ਕਦੋਂ? ਉਹ ਬਣੀ ਹੈ ਜਿਸ ਦਿਨ ਸਾਨੂੰ ਇੱਕ ਵੱਡਾ ਚੈਲੰਜ ਇਸ ਹਕੂਮਤ ਨੇ ਕੀਤਾ ਹੈ ਕਿ ਅਸੀਂ ਤੁਹਾਡੇ ਜਿਹੜੇ ਕੌਮ ਦੇ ਮੌਜੂਦਾ ਸੰਘਰਸ਼ ਦੇ ਲੀਡਰ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਵੀ ਸ਼ਹੀਦ ਕਰਾਂਗੇ ਤੇ ਤੁਹਾਡੇ ਦਰਬਾਰ ਸਾਹਿਬ ਨੂੰ ਵੀ ਢਾਵਾਂਗੇ, ਤੇ ਉਹਨਾਂ ਢਾਇਆ। ਉਸ ਦਿਨ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਡੀਆਈਜੀ ਦੇ ਅਹੁਦੇ ਤੇ ਸੀ, ਇਹ ਗੱਲ ਉੱਨੀ ਸੌ ਚੁਰਾਸੀ ਸੱਤ ਜਨਵਰੀ ਦੀ, ਸੱਤ ਜੂਨ ਦੀ ਹੈ, ਜਿਸ ਦਿਨ ਉਹ ਕਹਿੰਦੇ ਮੈਨੂੰ ਬੀਬੀਸੀ ਤੋਂ ਖਬਰ ਪਤਾ ਲੱਗੀ ਕਿ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰਤਾ ਹੈ ਤੇ ਦਰਬਾਰ ਸਾਹਿਬ ਤੇ ਫੌਜਾਂ ਤੇ ਟੈਂਕਾਂ ਦੇ ਨਾਲ, ਤੋਪਾਂ ਦੇ ਨਾਲ ਹਮਲਾ ਹੋਇਆ, ਤਾਂ ਉਸ ਦਿਨ ਮੈਂ ਸਿੱਧੇ ਰੂਪ 'ਚ ਇਹ ਕਹਿ ਦਿੱਤਾ ਕਿ ਮੈਂ ਉਸ ਸਰਕਾਰ ਦੇ ਹੇਠਾਂ ਨੌਕਰੀ ਨਹੀਂ ਕਰ ਸਕਦਾ ਜਿਹਨੇ ਦਰਬਾਰ ਸਾਹਿਬ ਢਾਇਆ ਤੇ ਸਾਡੇ ਲੀਡਰ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕੀਤਾ। ਮੈਂ ਪੰਜਾਬ ਦੇ ਲੋਕਾਂ 'ਚ ਖੜ੍ਹਾ, ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਤੇ ਕਿਸੇ ਹੱਦ ਤੱਕ ਪੁੱਛਣਾ ਵੀ ਚਾਹੁੰਦਾ ਕਿ ਜਿਹੜੇ ਦੁੱਖ 'ਚੋਂ ਸਾਡੀ ਪਾਰਟੀ ਦਾ ਜਨਮ ਹੋਇਆ, ਹਕੂਮਤ ਸਾਡੇ ਨਾਲ ਇੱਕ ਤੋਂ ਇੱਕ ਧੱਕਾ ਕਰੀ ਜਾ ਰਹੀ ਹੈ, ਕੀ ਅਸੀਂ ਇਸ ਚੀਜ਼ ਨੂੰ ਪੁੱਛੇ ਬਿਨਾਂ ਅੱਗੇ ਵਧਣਾ ਹੈ ਜਾਂ ਇਹ ਪੁੱਛਣਾ ਹੈ ਹਕੂਮਤ ਨੂੰ ਕਿ ਉਹਨੇ ਸਿੱਖਾਂ ਦੇ ਸਰਵਉੱਚ ਸਥਾਨ ਦਰਬਾਰ ਸਾਹਿਬ ਤੇ ਹਮਲਾ ਕਿਉਂ ਕੀਤਾ? ਇਸ ਕਿਉਂ ਦੇ ਕਰਕੇ ਸਾਡੀ ਪਾਰਟੀ ਹੋਂਦ 'ਚ ਆਈ ਹੈ ਤੇ ਅੱਜ ਤੱਕ ਉੱਥੇ ਹੀ ਖੜੀ ਹੈ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਅਗਲੀ ਗੱਲ ਇਹ ਹੈ ਕਿ ਉਹ ਮੰਗਾਂ ਜਿਹੜੀਆਂ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਸੀ, ਜਿਨ੍ਹਾਂ 'ਚ ਤੁਹਾਡੀ ਪਾਣੀਆਂ ਦੀ ਗੱਲ ਸੀ, ਜਿਨ੍ਹਾਂ 'ਚ ਤੁਹਾਡੀ ਬੋਲੀ, ਪੰਜਾਬੀ ਬੋਲੀ ਦੀ ਗੱਲ ਸੀ, ਬੇਸ਼ੱਕ ਕਦੇ ਨਵੇਂ ਬੱਚੇ ਨੂੰ ਮੈਂ ਕਹੂੰਗਾ, ਹੁਣ ਤਾਂ ਬਹੁਤ ਸੁੱਖ ਹੈ, ਤੁਸੀਂ ਗੂਗਲ 'ਤੇ ਜਾਓ, ਤੁਸੀਂ YouTube 'ਤੇ ਜਾਓ, ਤੁਹਾਨੂੰ ਜੋ ਤੁਸੀਂ ਲਿਖੋਗੇ ਤੁਹਾਡੇ ਸਾਹਮਣੇ ਆ ਜਾਊਗਾ। ਕਦੇ ਪਤਾ ਲੱਗ ਕਰਿਓ ਕਿ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਕੀ ਸੀ। ਸਭ ਤੋਂ ਵੱਡੀ ਮੰਗ ਸੀ ਕਿ ਰਾਜਾ ਨੂੰ ਵੱਧ ਅਧਿਕਾਰ ਦਿੱਤੇ ਜਾਣ। ਤੇ ਮੈਂ ਨਵੀਂ ਪੀੜ੍ਹੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਉੱਨੀ ਸੌ ਬਿਆਸੀ ਚ, ਤਿਰਾਸੀ ਚ ਇੰਦਰਾ ਗਾਂਧੀ ਨੇ ਤੁਹਾਡੇ ਅੱਗੇ ਝੁੱਕ ਕੇ ਸਰਕਾਰੀਆ ਕਮਿਸ਼ਨ ਬਣਾਇਆ। ਸਰਕਾਰੀਆ ਕਮਿਸ਼ਨ, ਜਸਟਿਸ ਸਰਕਾਰੀਆ ਜਿਹੜੇ ਪਟਿਆਲੇ ਦੇ ਸੀ, ਉਹ ਸੁਪਰੀਮ ਕੋਰਟ ਤੱਕ ਜੱਜ ਬਣ ਕੇ ਗਏ ਨੇ। ਉਹਨਾਂ ਦੇ ਅੰਡਰ ਇੱਕ ਕਮਿਸ਼ਨ ਬਣਿਆ ਕਿ ਸਾਰੇ ਇੰਡੀਆ ਦੇ ਜਿਹੜੀਆਂ ਸਟੇਟਾਂ ਨੇ ਪੰਜਾਬ ਵਾਂਗ, ਉਹਨਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਕਿੰਨੇ ਕੁ ਦਿੱਤੇ ਜਾਣ ਜਾਂ ਨਾ ਦਿੱਤੇ ਜਾਣ, ਇਹਦੇ ਬਾਰੇ ਇੱਕ ਕਮਿਸ਼ਨ ਬਣਿਆ। ਕਮਿਸ਼ਨ ਦੇ ਚੇਅਰਮੈਨ ਜਸਟਿਸ ਸਰਕਾਰੀਆ ਸੀ। ਕਮਿਸ਼ਨ ਨੇ ਰਿਪੋਰਟ ਇੰਦਰਾ ਗਾਂਧੀ ਦੀ ਸਰਕਾਰ ਨੂੰ ਦਿੱਤੀ। ਇਹ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਦੀ ਗੱਲ ਹੈ, ਪਰ ਉਸ ਕਮਿਸ਼ਨ ਦੇ ਉੱਤੇ ਕੋਈ ਅਮਲ ਨਹੀਂ ਕੀਤਾ ਗਿਆ। ਮੈਂ ਇਹ ਗੱਲ ਕਹਿੰਦਾ ਕਹਿੰਦਾ ਧਰਮਵੀਰ ਗਾਂਧੀ ਨੂੰ ਮੈਂ ਸਵਾਲ ਕਰਦਾ, ਮੈਂ ਉਹਨਾਂ ਨੂੰ ਮਿਲਦਾ ਰਿਹਾ ਤੇ ਜਦੋਂ ਮੈਂ ਗੱਲ ਕਰਨੀ ਤਾਂ ਉਹਨਾਂ ਮੈਨੂੰ ਕਹਿਣਾ ਕਿ ਆਪਾਂ ਇਕੱਠੇ ਹੋ ਕੇ ਫੈਡਰਲ ਢਾਂਚੇ ਦੀ ਗੱਲ ਕਰੀਏ। ਪ੍ਰੋਫੈਸਰ ਸਾਹਿਬ, ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਹੈ। ਫੈਡਰਲ ਢਾਂਚੇ ਦੀ ਗੱਲ ਕਰੀਏ, ਰਾਜਾਂ ਨੂੰ ਵੱਧ ਅਧਿਕਾਰ ਦੀ ਗੱਲ ਕਰੀਏ। ਇਹ ਡਾਕਟਰ ਧਰਮਵੀਰ ਗਾਂਧੀ ਤੇ ਮੇਰੀ ਕਈ ਵਾਰ ਵਿਚਾਰ ਉਹਨਾਂ ਦੇ ਘਰੇ ਬੈਠ ਕੇ ਹੋਈ ਹੈ। ਅੱਜ ਜਿਹੜੀ ਪਾਰਟੀ 'ਚ ਧਰਮਵੀਰ ਗਾਂਧੀ ਗਏ ਨੇ, ਕਾਂਗਰਸ, ਕੀ ਕਦੇ ਉਹਨੇ ਵੱਧ ਰਾਜਾਂ ਦਾ ਗੱਲ ਕੀਤੀ ਹੈ, ਵੱਧ ਅਧਿਕਾਰਾਂ ਦੀ ਗੱਲ ਕੀਤੀ ਹੈ? ਜੇ ਤੁਸੀਂ ਸਾਰੀ ਜ਼ਿੰਦਗੀ ਧਰਮਵੀਰ ਗਾਂਧੀ ਜੀ ਰਾਜਾਂ ਦੇ ਵੱਧ ਅਧਿਕਾਰਾਂ ਬਾਰੇ ਆਪਣੀ ਜ਼ਿੰਦਗੀ ਲਗਾਈ ਹੈ, ਫਿਰ ਅੱਜ ਕੀ ਸੋਚ ਕੇ ਕਾਂਗਰਸ ਪਾਰਟੀ 'ਚ ਗਏ ਹੋ? ਜਾਂ ਲੋਕਾਂ ਨੂੰ ਇਹ ਕਹਿ ਦਿਓ ਕਿ ਜੋ ਮੈਂ ਜ਼ਿੰਦਗੀ 'ਚ ਪਹਿਲਾਂ ਕੀਤਾ ਹੈ, ਮੈਂ ਅੱਜ ਉਹਦੇ ਉਲਟ ਧਿਰ ਵਿੱਚ ਕਾਂਗਰਸ 'ਚ ਖੜ ਗਿਆ। ਦੂਜੇ ਪਾਸੇ ਬੀਬੀ ਪਰਨੀਤ ਕੌਰ ਜੀ ਨੇ, ਉਹਨਾਂ ਨੂੰ ਕਈ ਲੋਕ ਮਹਾਰਾਣੀ ਪਟਿਆਲਾ ਵੀ ਕਹਿੰਦੇ ਨੇ। ਬੇਸ਼ੱਕ ਰਾਜ ਯਾਦਵਿੰਦਰ ਦੇ ਟਾਈਮ ਤੇ ਖਤਮ ਹੋ ਗਿਆ ਸੀ, ਅਮਰਿੰਦਰ ਸਿੰਘ ਨੇ ਰਾਜ ਨਹੀਂ ਕੀਤਾ, ਰਾਜੇ ਦਾ ਮੁੰਡਾ ਜ਼ਰੂਰ ਹੈ। ਜਿਹੜਾ ਰਾਜ ਕਰਦਾ ਉਹੀ ਰਾਜਾ ਹੁੰਦਾ ਹੈ। ਰਾਜੇ ਦਾ ਮੁੰਡਾ, ਹੁਣ ਇਹਦਾ ਮੁੰਡਾ ਗਾਹਾਂ ਪਤਾ ਨਹੀਂ ਕੀ ਨਾਂ, ਟਿੱਕੂ ਨੂੰ ਕਹਿੰਦੇ ਨੇ, ਰਾਣਿੰਦਰ ਸਿੰਘ, ਹੁਣ ਉਹ ਕਹੇ ਕਿ ਮੈਂ ਮਹਾਰਾਜਾ, ਇਦਾਂ ਨਹੀਂ ਹੁੰਦਾ। ਚਲੋ ਉਹ ਇੱਕ ਅੱਡ ਵਿਸ਼ਾ ਹੈ। ਬੀਬੀ ਪਰਨੀਤ ਕੌਰ ਨੂੰ ਪਟਿਆਲੇ ਦੇ ਲੋਕਾਂ ਨੇ ਵੀਹ ਸਾਲ, ਚਾਰ ਵਾਰੀ ਪੰਜ ਪੰਜ ਸਾਲ, ਵੀਹ ਸਾਲ ਇੱਥੋਂ ਦੀ ਪਾਰਲੀਮੈਂਟ ਮੈਂਬਰ ਬਣਾ ਕੇ ਦਿੱਲੀ ਭੇਜਿਆ, ਜਿਨ੍ਹਾਂ ਚੋਂ ਦਸ ਸਾਲ ਉਹਨਾਂ ਦੀ ਆਪਣੀ ਕਾਂਗਰਸ ਦੀ ਸਰਕਾਰ ਸੀ। ਪੰਜਾਬ 'ਚ ਇਹਨਾਂ ਦਾ ਹਸਬੈਂਡ ਰਾਜ ਕਰਦਾ ਸੀ ਅਮਰਿੰਦਰ ਸਿੰਘ। ਇੱਕ ਗੱਲ ਜ਼ਰੂਰ ਪੁੱਛਿਓ, ਕਦੇ ਪ੍ਰਨੀਤ ਕੌਰ ਜੀ ਆਏ ਜਾਂ ਉਹਨਾਂ ਦਾ ਕੋਈ ਬੰਦਾ ਆਇਆ, ਵੀਹ ਸਾਲਾਂ 'ਚ ਤੁਸੀਂ ਪਟਿਆਲੇ ਵਾਸਤੇ ਕੋਈ ਪ੍ਰੋਜੈਕਟ ਲੈ ਕੇ ਆਏ ਹੋ ਦਿੱਲੀ ਤੋਂ? ਤੁਸੀਂ ਵਿਦੇਸ਼ ਮੰਤਰੀ ਵੀ ਰਹੇ ਹੋ, ਤੁਸੀਂ ਕੈਬਨਿਟ 'ਚ ਵੀ ਬੈਠਦੇ ਰਹੇ ਹੋ, ਤੁਸੀਂ ਪਟਿਆਲੇ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਜਾਂ ਜਿਵੇਂ ਸਿਮਰਨਜੀਤ ਸਿੰਘ ਮਾਨ ਦੀਆਂ ਵੀਡੀਓਜ਼ ਪਾਰਲੀਮੈਂਟ 'ਚ ਬੋਲਿਆਂ ਦੀਆਂ ਆਉਂਦੀਆਂ ਨੇ, ਤਾਂ ਫਿਰ ਕੋਈ ਵੀ ਬੰਦਾ ਉੱਠ ਕੇ ਦੱਸੇ ਕਿ ਪ੍ਰਨੀਤ ਕੌਰ ਜੀ ਦੀ ਵੀ ਆਉਂਦੀ ਹੈ। ਜੇ ਪ੍ਰਨੀਤ ਕੌਰ ਉੱਥੇ ਜਾ ਕੇ ਬੋਲਦੀ ਹੋ ਨਹੀਂ ਤੇ ਪਟਿਆਲੇ ਦੇ ਲੋਕਾਂ ਨੇ ਉਹਨੂੰ ਚਾਰ ਵਾਰ ਜਿਤਾਇਆ, ਤੇ ਕਿਹੜਾ ਕਸੂਰ ਸੀ ਸਿਮਰਨਜੀਤ ਸਿੰਘ ਮਾਨ ਦੇ ਬੰਦਿਆਂ 'ਚ? ਮੈਂ ਵੀਹ ਸੌ ਚੌਦਾਂ ਵਿੱਚ ਵੀ ਖੜਿਆ ਸੀ, ਅੱਜ ਦਸ ਸਾਲ ਬਾਅਦ ਫਿਰ ਖੜਿਆ। ਬੇਸ਼ੱਕ ਅੱਜ ਨੌਜਵਾਨੀ ਜੋ ਮੈਨੂੰ ਰਿਸਪੌਂਸ, ਮੇਰੀ ਪਾਰਟੀ ਨੂੰ ਰਿਸਪੌਂਸ ਦੇ ਰਹੀ ਹੈ, ਉਹਦਾ ਪਹਿਲੇ ਸਮਿਆਂ ਦੇ ਨਾਲ ਕੇਵਲ ਉੱਨੀ ਸੌ ਉਨਾਨਵੇਂ ਨਾਲ ਤੁਲਨਾ ਕੀਤੀ ਜਾ ਸਕਦੀ ਹੈ। ਉੱਨੀ ਸੌ ਉਨਾਨਵੇਂ ਨੂੰ ਅੱਜ ਪੈਂਤੀ ਸਾਲ ਹੋ ਗਏ ਨੇ। ਪੈਂਤੀ ਸਾਲ ਬਾਅਦ ਅੱਜ ਮੇਰੇ ਹੀ ਬੱਚੇ, ਪੰਜਾਬ ਦੇ ਬੱਚੇ, ਕੌਮ ਦੇ ਬੱਚੇ ਦੁਬਾਰਾ ਮੁੜੇ ਨੇ ਕਿ ਹਾਂ, ਤੁਸੀਂ ਜਿਹੜਾ ਚਾਲੀ ਸਾਲ ਰਿਸ਼ਵਤ ਨਹੀਂ ਲਿੱਤੀ, ਨਸ਼ੇ ਨਹੀਂ ਵੰਡੇ, ਘਰੇ ਨਹੀਂ ਬੈਠੇ ਹੋ, ਹਰ ਜ਼ੁਲਮ ਨੂੰ ਬਰਦਾਸ਼ਤ ਕੀਤਾ ਹੈ, ਅੱਜ ਬੱਚਿਆਂ ਨੇ ਹਾਮੀ ਭਰੀ ਆ ਵੀ ਬੇਸ਼ੱਕ ਅਸੀਂ ਤੁਹਾਨੂੰ ਵੋਟ ਨਹੀਂ ਪਾਈ, ਅਸੀਂ ਦੋ ਸਾਲ ਪਹਿਲਾਂ ਵੀ ਭੁਲੇਖੇ 'ਚ ਆ ਕੇ ਆਮ ਆਦਮੀ ਪਾਰਟੀ ਨੂੰ ਪਾਈ ਹੈ, ਉਹਨੇ ਵੀ ਉਹੀ ਜ਼ੁਲਮ ਕੀਤੇ ਨੇ ਜਿਹੜੇ ਕਾਂਗਰਸ, ਬਾਦਲ ਤੇ ਬੀਜੇਪੀ ਕਰਦੇ ਰਹੇ ਨੇ। ਅੱਜ ਇਹ ਚਾਰੇ ਧਿਰਾਂ ਨੂੰ ਬਾਏ ਬਾਏ ਕਹਿ ਕੇ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਚੱਲੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਈ ਕੱਲ੍ਹ ਜੰਮੀ ਪਾਰਟੀ ਨਹੀਂ ਹੈ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸਾਡਾ ਇਤਿਹਾਸ ਪੜ੍ਹੋ, ਅਸੀਂ ਕਦੇ ਵੀ ਕਿਸੇ ਅੱਗੇ ਝੁਕੇ ਨਹੀਂ, ਕਿਸੇ ਤੋਂ ਡਰੇ ਨਹੀਂ, ਨਾ ਵਿਕੇ ਹਾਂ, ਨਾ ਘਰੇ ਬੈਠੇ ਹਾਂ। ਸੋ ਮੁੱਕਦੀ ਗੱਲ ਇਹ ਹੈ, ਮੈਂ ਤੁਹਾਨੂੰ ਬੇਨਤੀ ਰੂਪ 'ਚ ਸਵਾਲ ਕਰਦਾ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਜੇ ਕੌਮ ਦੀ ਗੱਲ ਅੱਗੇ ਤੋਰਨਾ ਚਾਹੁੰਦੇ ਹੋ, ਤੁਹਾਡੇ ਕੋਲ ਅੱਜ ਇੱਕੋ ਹੀ ਆਪਸ਼ਨ ਹੈ, ਵਿਚਾਰ ਕਰ ਲਿਓ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬਾਕੀ ਧਿਰਾਂ ਤੁਸੀਂ ਦੇਖ ਲੀਆਂ, ਕੋਈ ਨਵੀਆਂ ਨਹੀਂ ਨੇ। ਮੈਂ ਨੌਜਵਾਨਾਂ ਦਾ ਧੰਨਵਾਦੀ ਹਾਂ, ਜੇ ਦੋ ਸਾਲ ਪਹਿਲਾਂ ਉਹਨਾਂ ਨੇ ਗਲਤੀ ਕੀਤੀ ਤੇ ਦੋ ਸਾਲ ਬਾਅਦ ਹੀ ਮੁੜ ਕੇ ਆ ਗਏ। ਇਹ ਸੱਚ ਹੋਇਆ ਕਿ ਉਹ ਮੁੜ ਕੇ ਕਾਂਗਰਸ ਕੋਲ ਨਹੀਂ ਗਏ, ਉਹ ਉੱਥੋਂ ਮੁੜ ਕੇ ਬਾਦਲਾਂ ਕੋਲ ਨਹੀਂ ਗਏ, ਉਹ ਉੱਥੋਂ ਮੁੜ ਕੇ ਬੀਜੇਪੀ ਕੋਲ, ਬੀਜੇਪੀ ਨੂੰ ਤਾਂ ਉਹ ਵੜਨ ਹੀ ਨਹੀਂ ਦਿੰਦੇ ਪਿੰਡਾਂ 'ਚ। ਇਹਨਾਂ ਤਿੰਨਾਂ ਤੇ ਆਮ ਤੋਂ ਪਰਾਂ ਹਟ ਕੇ ਜੇ ਉਹ ਵਾਪਸ ਮੁੜੇ ਨੇ, ਉਹ ਸਿੱਧਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਲ ਆਏ ਨੇ। ਸੋ ਮੇਰੀ ਬੇਨਤੀ ਹੈ, ਆਪਾਂ ਸਾਰੇ ਇਕੱਠੇ ਹੋਈਏ, ਇੱਕ ਪੰਜਾਬ ਦੀ ਸਿਆਸਤ ਖੜੀ ਕਰੀਏ। ਤਾਮਿਲਨਾਡੂ ਨੇ ਆਪਣੀ ਸਿਆਸਤ ਖੜੀ ਕਰ ਲਈ ਹੈ। ਅੱਜ ਤਾਮਿਲਨਾਡੂ ਦੇ ਉਨਤਾਲੀ ਐਮਪੀ, ਉਨਤਾਲੀ ਉਨਤਾਲੀ ਐਮਪੀ ਬੋਲਦੇ ਨੇ। ਕਿਹੜੇ ਮੁਲਕ ਦੀ ਜੁਰਤ ਹੈ ਕਿ ਉਨਤਾਲੀ ਮੈਂਬਰਾਂ ਦੇ ਹੁੰਦਿਆਂ ਉਹ ਤਾਮਿਲਨਾਡੂ ਦੇ ਹੱਕ ਖਤਮ ਕਰ ਦੇਵੇ? ਤੁਹਾਡਾ ਉੱਨੀ ਸੌ ਛਿਆਹਠ 'ਚ ਪਾਣੀਆਂ ਦੀ ਵੰਡ ਉੱਪਰ ਤਿੰਨ ਮੈਂਬਰ ਬੈਠਦੇ ਸੀ, ਪੰਜ ਮੈਂਬਰਾਂ ਚੋਂ ਤਿੰਨ ਪੰਜਾਬ ਦੇ ਬੈਠਦੇ ਸੀ। ਪ੍ਰੋਫੈਸਰ ਸਾਹਿਬ, ਬਾਰਾਂ ਸਾਲ ਬਾਅਦ ਤੁਹਾਡੇ ਦੋ ਮੈਂਬਰ ਕਰ ਦਿੱਤੇ ਗਏ ਬਿਨਾਂ ਕਿਸੇ ਨੂੰ ਪੁੱਛਿਆ। ਪਰ ਪੰਜਾਬ ਦੀ ਜਿਹੜੀ ਧਿਰ ਉੱਥੇ ਰਾਜ ਕਰ ਰਹੀ ਸੀ, ਨਾ ਅਸੈਂਬਲੀ 'ਚ ਮਤਾ ਪਾਸ ਹੋਇਆ, ਨਾ ਉਹ ਕੋਰਟ 'ਚ ਗਏ ਵੀ ਸਾਡਾ ਮੈਂਬਰ ਘਟਾਇਆ ਕਿਉਂ ਹੈ। ਅਗਲੇ ਬਾਰਾਂ ਸਾਲ, ਤੇਰਾਂ ਸਾਲ ਬਾਅਦ ਇੱਕ ਮੈਂਬਰ ਕਰ ਦਿੱਤਾ ਗਿਆ ਜਿਹੜਾ ਪਾਣੀਆਂ ਦੀ ਵੰਡ ਕਰਦਾ ਹੈ, board B B M B, Bhakra Beas management board, ਉਹਦੇ ਵਿੱਚ ਤੁਹਾਡਾ ਇੱਕ ਮੈਂਬਰ ਬੈਠਦਾ ਸੀ। ਮੈਂ ਸੀ ਲਫ਼ਜ਼ ਵਰਤਿਆ। ਦੋ ਸਾਲ ਪਹਿਲਾਂ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਹ ਇੱਕ ਮੈਂਬਰ ਵੀ ਬਿਨਾਂ ਕਾਰਨ ਦੱਸਿਆਂ ਬਾਹਰ ਕਰ ਦਿੱਤਾ ਗਿਆ। ਅੱਜ ਤੁਹਾਡਾ ਇੱਕ ਮੈਂਬਰ ਵੀ ਉਸ ਬੋਰਡ 'ਚ ਨਹੀਂ ਬੈਠਦਾ ਜਿਸ ਬੋਰਡ ਨੇ ਪਾਣੀਆਂ ਦੀ ਵੰਡ ਕਰਨੀ ਹੈ। ਤੁਹਾਨੂੰ ਪਾਣੀ ਕਿੱਥੋਂ ਮਿਲ ਜੂਗਾ? ਉਹ ਮਰਜ਼ੀ ਨਾਲ ਤੁਸੀਂ ਦਰਿਆ ਜਾਂਦੇ ਨੂੰ, ਨਹਿਰ ਜਾਂਦੇ ਨੂੰ ਨਹੀਂ ਅੰਦਾਜ਼ਾ ਲਾ ਸਕਦੇ ਕਿੰਨਾ ਪਾਣੀ ਜਾ ਰਿਹਾ ਹੈ। ਪਰ ਜਦੋਂ ਤੁਸੀਂ ਬੋਰਡ 'ਚ ਬੈਠੇ ਹੋ, ਤੁਹਾਡੇ ਕੋਲ ਕਾਪੀ ਫੜੀ ਹੋਈ ਹੈ, ਤੁਸੀਂ ਉੱਥੇ ਹਿਸਾਬ ਦੇ ਸਕਦੇ ਹੋ, ਲੈ ਸਕਦੇ ਹੋ ਵੀ ਕਿੰਨੇ ਲੱਖ ਕਿਊਸਕ ਪਾਣੀ, ਘਣ ਮੀਟਰ ਪਾਣੀ ਲੰਘ ਰਿਹਾ ਹੈ। ਪਰ ਤੁਹਾਡਾ ਤਾਂ ਮੈਂਬਰ ਹੀ ਕੋਈ ਨਹੀਂ। ਤੁਹਾਡੀ ਸਰਕਾਰ ਜਿਹੜੀ ਚੰਡੀਗੜ੍ਹ ਬੈਠੀ ਹੈ, ਉਹਨੇ ਕੋਈ ਅਸੈਂਬਲੀ 'ਚ ਇਹਨੂੰ ਮਾੜਾ ਕਹਿਤਾ, ਇਹਨੂੰ ਮਾੜਾ ਕਹਿਤਾ, ਪਰ ਇਹਨਾਂ ਮੁੱਦਿਆਂ ਤੇ ਤਾਂ ਗੱਲ ਹੀ ਨਹੀਂ ਹੋਈ ਹੈ।
ਨਨ ਆਫ the suitable ਕਿਹਾ ਜੀ ਉਹਨਾਂ ਨੇ, ਬਸ ਬੰਦਾ ਹੀ ਨਹੀਂ ਸੁਟੇਬਲ ਆਉਂਦਾ।
ਇੱਕ ਵੀ ਬੰਦਾ ਤੁਹਾਡਾ ਉੱਥੇ ਨਹੀਂ ਬੈਠਦਾ। ਯਾਰੋ, ਇਦਾਂ ਹੱਕ ਮਿਲਦੇ ਨੇ ਕਦੇ? ਸੋ ਇਹ ਗੱਲਾਂ ਇੱਕ ਨਹੀਂ ਨੇ। ਅੱਜ ਤੁਹਾਡੀ ਐਮਐਸਪੀ ਤੈਅ ਨਹੀਂ ਹੋ ਰਹੀ।
ਐਮਐਸਪੀ ਕੀ ਚੀਜ਼ ਹੈ? ਮੰਨ ਲਓ ਇਸ ਪਿੰਡ ਦੇ ਵਿੱਚ ਇੱਕ ਹੱਟੀ ਹੈ, ਉਹ ਬਿਸਕੁਟ ਵੇਚਦਾ ਹੈ। ਉਹ ਕਹਿੰਦਾ ਮੈਂ ਪੰਜ ਰੁਪਏ ਦਾ ਪੈਕਟ ਲਿਆਇਆ, ਸਾਢੇ ਪੰਜ ਦਾ ਵੇਚੂੰਗਾ, ਪੰਜਾਹ ਪੈਸੇ ਮੈਨੂੰ ਬਚ ਜਾਣਗੇ। ਇਹੀ ਐਮਐਸਪੀ ਹੈ। ਲਾਗਤ, ਕੀਮਤ ਤੇ ਪ੍ਰੋਫਿਟ। ਇਹ ਕਿਹਨੇ ਤੁਹਾਨੂੰ ਦੱਸਿਆ ਹੈ? ਇਹ ਸਵਾਮੀਨਾਥਨ ਨੇ ਦੱਸਿਆ ਹੈ। ਸਵਾਮੀਨਾਥਨ ਇੱਕ ਵੱਡਾ ਵਿਗਿਆਨੀ ਸੀ। ਉਹਨੇ ਲਗਾਤਾਰ ਮਿਹਨਤ ਕਰਕੇ ਦੋ ਹਜ਼ਾਰ ਛੇ, ਅੱਜ ਤੋਂ ਅਠਾਰਾਂ ਸਾਲ ਪਹਿਲਾਂ, ਇੱਕ ਰਿਪੋਰਟ ਦਿੱਤੀ ਕਿ ਇਸ ਆਧਾਰ ਤੇ ਫਸਲਾਂ ਦੇ ਰੇਟ ਤੈਅ ਕੀਤੇ ਜਾਣ। ਅੱਜ ਸਵਾਮੀਨਾਥਨ ਨੂੰ ਦੁਨੀਆ ਤੋਂ ਗਿਆਂ ਨੂੰ ਕਰੀਬ ਅੱਠ ਕੁ ਮਹੀਨੇ ਹੋ ਗਏ ਨੇ। ਅੱਠ ਮਹੀਨੇ ਬਾਅਦ ਇੰਡੀਆ ਦਾ ਸਭ ਤੋਂ ਵੱਡਾ ਖਿਤਾਬ ਭਾਰਤ ਰਤਨ ਉਹ ਤਾਂ ਸਵਾਮੀਨਾਥਨ ਨੂੰ ਦੇਤਾ, ਪਰ ਜਿਹੜਾ ਸਵਾਮੀਨਾਥਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਇੰਨੀ ਕੀਮਤ ਦਿੱਤੀ ਜਾਵੇ, ਉਹ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਕੀਤੀ। ਇਸ ਗੱਲ ਨੂੰ ਸਮਝੋ, ਜਿਸ ਬੰਦੇ ਨੇ ਤੁਹਾਡਾ ਹੱਕ ਕਾਗਜ਼ਾਂ ਵਿੱਚ ਰੱਖ ਕੇ ਦਿਖਾਤਾ, ਉਹਨੂੰ ਇਨਾਮ ਤਾਂ ਦੇਤਾ ਵੀ ਤੂੰ ਬਹੁਤ ਵਧੀਆ ਕੰਮ ਕੀਤਾ ਹੈ, ਪਰ ਜਿਹੜਾ ਉਹਨੇ ਕੰਮ ਕੀਤਾ ਉਹ ਰਿਪੋਰਟ ਜਾਰੀ ਹੀ ਨਹੀਂ ਕੀਤੀ ਜਿਹਦੇ ਨਾਲ ਤੁਹਾਡਾ ਫਾਇਦਾ ਹੋ ਸਕਦਾ ਹੈ। ਸੋ ਇਸ ਦੇਸ਼ ਦੇ ਵਿੱਚ ਰਹਿਣ ਲਈ ਤੁਹਾਨੂੰ ਆਪਣੀ ਹੋਂਦ, ਤੁਹਾਡੀ ਨਸਲ ਫਸਲ, ਤੁਹਾਡੀ ਜ਼ਮੀਨ, ਤੁਹਾਡਾ ਛੋਟਾ ਵਪਾਰ, ਤੁਹਾਡੀਆਂ ਨੌਕਰੀਆਂ, ਇਹ ਸਾਰੀਆਂ ਅੱਜ ਖਤਮ ਹੋ ਰਹੀਆਂ ਨੇ ਜੋ ਸਾਡੇ ਸਾਹਮਣੇ ਹੈ। ਇੰਨੀ ਊਣੀ ਤੇ ਗੁਲਾਮ ਸੋਚ ਸਿੱਖ ਤੇ ਪੰਜਾਬ ਦੇ ਲੋਕ ਲੈ ਕੇ ਜਿਉ ਨਹੀਂ ਸਕਦੇ। ਇਸ ਲਈ ਉੱਠੋ, ਹਮਲਾ ਮਾਰੋ ਤੇ ਆਪਣੇ ਪੰਜਾਬੀ ਹੋਣ ਦਾ, ਆਪਣੇ ਸਿੱਖ ਹੋਣ ਦਾ ਆਪਾਂ ਸਬੂਤ ਦਈਏ। ਅੱਜ ਰਾਜ ਪਲਟੇ ਤੋਪਾਂ ਤੇ ਤਲਵਾਰਾਂ ਨਾਲ ਨਹੀਂ ਆਉਂਦੇ। ਜਦੋਂ ਆਉਂਦੇ ਸੀ ਤੁਹਾਡੇ ਪੁਰਖਿਆਂ ਨੇ ਤੋਪਾਂ ਤੇ ਤਲਵਾਰਾਂ ਵੀ ਚਲਾਈਆਂ ਨੇ ਤੇ ਰਾਜ ਸਥਾਪਿਤ ਕੀਤੇ ਨੇ, ਚਾਹੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ, ਚਾਹੇ ਬੰਦਾ ਸਿੰਘ ਬਹਾਦਰ ਦਾ ਰਾਜ ਹੋਵੇ, ਚਾਹੇ ਮਿਸਲਾਂ ਦਾ ਰਾਜ ਹੋਵੇ। ਅੱਜ ਰਾਜ ਪਲਟੇ ਵੋਟਾਂ ਨਾਲ ਆਉਂਦੇ ਨੇ। ਕਿਸੇ ਨੂੰ ਗੱਦੀ ਤੇ ਬਿਠਾਉਣਾ, ਗੱਦੀ ਤੋਂ ਲਾਹੁਣਾ ਵੋਟਾਂ ਤੈਅ ਕਰਦੀਆਂ ਨੇ। ਸੋ ਆਹ ਜਿਹੜਾ ਟਾਈਮ ਹੈ ਬੜਾ ਵਡਮੁੱਲਾ ਹੈ, ਵਿਚਾਰਨ ਵਾਲਾ ਹੈ ਤੇ ਕਰਨ ਵਾਲਾ ਹੈ। ਜੇ ਵਿਚਾਰ ਕੇ ਕਰੋਗੇ, ਕਾਂਗਰਸ, ਬਾਦਲ, ਬੀਜੇਪੀ, ਆਪ, ਇਹ ਸਾਰੀਆਂ ਤੁਹਾਡੀਆਂ ਕਾਤਲ ਜਮਾਤਾਂ ਨੇ। ਕਿਸੇ ਨੇ ਤੁਹਾਡੇ ਹੱਕ ਖਾਧੇ ਨੇ, ਕਿਸੇ ਨੇ ਤੁਹਾਡੇ ਨੌਜਵਾਨ ਖਾਧੇ ਨੇ, ਕਦੇ ਅੱਤਵਾਦੀ ਕਹਿ ਕੇ ਖਾਧੇ ਨੇ, ਕਦੇ ਗੈਂਗਸਟਰ ਕਹਿ ਕੇ ਖਾ ਰਹੇ ਨੇ। ਕਿਸੇ ਨੂੰ ਕੋਰਟ ਤੱਕ ਨਹੀਂ ਲਿਜਾਇਆ ਜਾਂਦਾ। ਤੁਹਾਡਾ ਜਥੇਦਾਰ ਭਾਈ ਗੁਰਤੇਜ ਸਿੰਘ ਕੌਂਕੇ ਕੋਹ ਕੋਹ ਕੇ ਸ਼ਹੀਦ ਕਰਤਾ ਤੇ ਦਰਿਆ 'ਚ ਰੋੜਤਾ। ਅੱਜ ਤੱਕ ਤੁਹਾਨੂੰ ਉਹਦੀ ਰਿਪੋਰਟ, ਜਿਹੜੀ ਤਿਵਾੜੀ ਰਿਪੋਰਟ ਹੈ, ਉਹ ਜਾਰੀ ਨਹੀਂ ਕੀਤੀ। ਜੇ ਕਿਸੇ ਤੁਹਾਡੇ ਚੋਂ ਉੱਠ ਕੇ ਕਿਸੇ ਸਿਆਣੇ ਬੰਦੇ ਨੇ, ਵਕੀਲ ਨੇ ਇਹ ਕਿਹਾ ਕਿ ਪੱਚੀ ਹਜ਼ਾਰ ਲਾਸ਼ਾਂ ਮੈਂ ਲੱਭੀਆਂ ਨੇ, ਜਿਨ੍ਹਾਂ ਨੂੰ ਤੁਸੀਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਕੀਤੇ ਨੇ, ਉਹਨਾਂ ਦੇ ਮਾਂ-ਬਾਪ ਜਿਉਂਦੇ ਨੇ, ਉਹਨਾਂ ਦੇ ਭੈਣ ਭਰਾ ਵਹੁਟੀਆਂ ਜਿਉਂਦੀਆਂ ਨੇ, ਉਹ ਅਣਪਛਾਤੇ ਕਿਵੇਂ ਹੋ ਗਏ? ਜਿਹਦੀ ਮਾਂ ਹੈ ਉਹ ਪਛਾਣ ਸਕਦੀ ਹੈ ਕਿ ਇਹ ਮੇਰਾ ਪੁੱਤ ਹੈ। ਉਹਨੂੰ ਤੁਸੀਂ ਅਣਪਛਾਤੀ ਲਾਸ਼ ਕਹਿ ਕੇ ਦਰਿਆਵਾਂ 'ਚ ਰੋੜਤੀ। ਉਹਨਾਂ ਅਣਪਛਾਤੀਆਂ ਲਾਸ਼ਾਂ ਨੂੰ ਪੱਚੀ ਹਜ਼ਾਰ ਦੀ ਗਿਣਤੀ ਜਸਵੰਤ ਸਿੰਘ ਖਾਲੜਾ ਨੇ ਕੀਤੀ। ਕੇ ਪੀ ਐਸ ਗਿੱਲ ਨੇ, ਬੇਅੰਤ ਸਿੰਘ ਨੇ ਕਹਿਤਾ ਕਿ ਕੱਲ ਪੱਚੀ ਹਜ਼ਾਰ ਇੱਕ ਹੋ ਜਾਊਗੀ ਤੇ ਉਹਨਾਂ ਜਸਵੰਤ ਸਿੰਘ ਖਾਲੜੇ ਨੂੰ ਵੀ ਸ਼ਹੀਦ ਕਰਤਾ। ਇਹ ਸਾਰੀਆਂ ਗੱਲਾਂ ਇਸ ਧਰਤੀ ਤੇ ਹੋਈਆਂ ਨੇ। ਤੁਹਾਨੂੰ ਆਪਣੀ ਧਿਰ ਸਥਾਪਿਤ ਕਰਨੀ ਪਏਗੀ। ਜਿਨ੍ਹਾਂ ਨੇ ਤੁਹਾਡੇ ਮੁੰਡਿਆਂ ਨੂੰ ਮਾਰਨ ਦਾ ਜਵਾਬ ਨਹੀਂ ਦਿੱਤਾ, ਉਹ ਤੁਹਾਡੀਆਂ ਫਸਲਾਂ ਦਾ ਜਵਾਬ ਕਿਵੇਂ ਦੇਣਗੇ? ਪਹਿਲਾਂ ਤੁਸੀਂ ਖੜੋਗੇ, ਸੰਘਰਸ਼ ਕਰੋਗੇ, ਵੋਟਾਂ ਰਾਹੀਂ ਰਾਜ ਪਲਟੇ ਲਿਆਓਗੇ, ਫਿਰ ਜਾ ਕੇ ਤੁਹਾਨੂੰ ਤੁਹਾਡਾ ਹੱਕ ਮਿਲੇਗਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਦੋ ਮਿੰਟ ਬਸ।
ਇਹ ਗੱਲ ਇਹ ਗੱਲ ਕਿਉਂ ਬੀਬੀਆਂ ਜਾ ਰਹੀਆਂ ਨੇ? ਕਿਉਂਕਿ ਸਾਡਾ ਚਾਲੀ ਸਾਲ 'ਚ ਸਾਨੂੰ ਸਮਝ ਹੀ ਨਹੀਂ ਆ ਰਹੀ ਕਿ ਇਹ ਗੱਲਾਂ ਸਾਡੀਆਂ ਨੇ। ਉਹ ਉੱਠ ਕੇ ਚਲੀਆਂ ਗਈਆਂ। ਉਹ ਕਹਿੰਦੀ ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦਾ ਹੈ, ਮੈਂ ਸੱਚ ਕਹਿ ਕੇ ਜਾਂਦਾ ਹੁੰਨਾ। ਉਹ ਵਿਚਾਰੀਆਂ ਤਾਂ ਗਈਆਂ ਨੇ, ਪੰਜਾਹ ਸਾਲ ਤੋਂ ਤੈਨੂੰ ਆਹ ਮਿਲ ਜੂ, ਉਹ ਮਿਲਿਆ ਨਹੀਂ, ਤੈਨੂੰ ਆਹ ਮਿਲ ਜੂ, ਉਹ ਉੱਥੇ ਹੀ ਖੜਾ ਕੇ ਰੱਖਿਆ। ਤੁਹਾਨੂੰ ਤੁਹਾਡੇ ਸਮੁੱਚੇ ਹਾਲਾਤ ਬਾਰੇ ਕਦੇ ਜਾਣੂ ਨਹੀਂ ਕਰਾਇਆ ਗਿਆ ਤੇ ਤੁਹਾਡੇ ਹੱਕਾਂ ਦੀ ਗੱਲ ਨਹੀਂ ਕੀਤੀ ਗਈ। ਸੋ ਤੁਸੀਂ ਸਾਰੀਆਂ ਗੱਲਾਂ ਜਾਣਦੇ ਹੋ। ਅੱਜ ਬੱਚੇ ਸਾਰੀ ਦੁਨੀਆ 'ਚ ਇੱਕ ਦੂਜੇ ਨਾਲ ਜੁੜੇ ਹੋਏ ਨੇ, ਤਾਂ ਹੀ ਇਹਨਾਂ ਨੇ ਮਿੰਟਾਂ 'ਚ ਆਪ ਪਾਰਟੀ ਬਣਾਤੀ ਸੀ। ਪਰ ਦੀਪ ਸਿੱਧੂ ਇਹਨਾਂ ਨੂੰ ਇੱਕ ਗੱਲ ਸਮਝਾ ਗਿਆ ਕਿ ਇਸ ਪੰਜਾਬ ਦੇ ਵਿੱਚ ਜੇ ਕੋਈ ਧਿਰ ਹੈ, ਉਹ ਸਿਮਰਨਜੀਤ ਸਿੰਘ ਮਾਨ ਦੀ ਧਿਰ ਹੈ। ਤਾਂ ਹੀ ਉਹਨੇ ਜਾ ਕੇ ਅਮਰਗੜ੍ਹ ਕਿਹਾ ਸੀ, ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਮੈਂ ਨਹੀਂ ਕਿਹਾ, ਇਹ ਦੀਪ ਸਿੱਧੂ ਕਹਿ ਕੇ ਗਿਆ। ਅੱਜ ਦੁਨੀਆ ਭਰ 'ਚ ਉਹਦੀਆਂ ਗੱਲਾਂ ਸੁਣੀਆਂ ਜਾਂਦੀਆਂ ਨੇ। ਜਿੱਥੇ ਪੰਜਾਬੀ ਨੌਜਵਾਨ ਬੈਠਾ ਹੈ, ਜਿੱਥੇ ਸਿੱਖ ਨੌਜਵਾਨ ਬੈਠਾ, ਸਾਰੀ ਦੁਨੀਆ 'ਚ ਉਹ ਦੀਪ ਸਿੱਧੂ ਨੂੰ ਸੁਣਦਾ ਹੈ। ਇਸ ਲਈ ਮੇਰੀ ਬੇਨਤੀ ਹੈ, ਸਾਰੀਆਂ ਗੱਲਾਂ ਵਿਚਾਰ ਕੇ ਉਸ ਧਿਰ ਨਾਲ ਖੜੋ। ਸਾਨੂੰ ਲੋੜ ਆ ਤੁਹਾਡੀ, ਤਾਂ ਜੋ ਅਸੀਂ ਦਿੱਲੀ ਨਾਲ ਟੇਬਲ ਦੇ ਉੱਤੇ ਟੱਕਰ ਲਈਏ, ਹਾਊਸ ਦੇ ਵਿੱਚ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕਰੀਏ। ਜਿਵੇਂ ਡੇਢ ਸਾਲ ਪਹਿਲਾਂ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਚੁਣਿਆ ਸੀ, ਤਾਂ ਉਹਨੇ ਦਿੱਲੀ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਹੈ। ਸੋ ਮੇਰੀਆਂ ਸਾਰੀਆਂ ਗੱਲਾਂ ਵੱਲ ਧਿਆਨ ਦਿਓ।
ਤੇ ਉਹਨਾਂ ਨੂੰ ਵਿਚਾਰਿਓ। ਵਿਚਾਰ ਕੇ ਜੋ ਸਾਡਾ ਹੱਕ ਹੈ ਵੋਟ ਦਾ, ਜਿਹੜਾ ਅਸੀਂ ਚਾਲੀ ਸਾਲ ਤੋਂ ਸੰਘਰਸ਼ ਕਰ ਰਹੇ ਹਾਂ, ਮੈਨੂੰ ਆਸ ਹੈ ਕਿ ਤੁਸੀਂ ਸਾਡਾ ਹੱਕ ਦਿਓਗੇ। ਗੁਰਾਇਆ ਸਾਹਿਬ ਤੇ ਹੋਰ ਜਿਹੜੇ ਮੈਂਬਰ ਇੱਥੋਂ ਦੇ ਜਿਨ੍ਹਾਂ ਨੇ ਇਹ ਮੀਟਿੰਗ ਕਰਵਾਈ ਹੈ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਭ ਤੋਂ ਜ਼ਿਆਦਾ ਧੰਨ ਕਰਦਾ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ, ਮੇਰੀਆਂ ਭੈਣਾਂ, ਬੀਬੀਆਂ, ਮੇਰੇ ਭਰਾ, ਬਜ਼ੁਰਗ, ਬੱਚੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣਾ ਸਥਾਨ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।